ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸਾਇੰਸ ਨੇ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਤਰੱਕੀ ਕਰ ਲਈ। ਪਹਿਲਾਂ ਦੇ ਲੋਕ ਹੱਥਾਂ ਨਾਲ ਕੰਮ ਕਰਦੇ ਸੀ, ਚੱਲਦੇ ਫਿਰਦੇ ਸੀ, ਤੰਦਰੁਸਤ ਰਹਿੰਦੇ ਸੀ। ਸਾਇੰਸ ਨੇ ਇੰਨੀ ਤਰੱਕੀ ਕਰ ਲਈ ਕਿ ਹੁਣ ਹਰ ਕੰਮ ਕਰਨ ਵਾਸਤੇ ਮਸ਼ੀਨਾਂ ਜਿਹੜੀਆਂ ਉਪਲਬਧ ਹੋ ਚੁੱਕੀਆਂ ਨੇ। ਹਰ ਕੰਮ ਜਿਹੜਾ ਆ ਉਹ ਮਸ਼ੀਨੀ ਹੋ ਚੁੱਕਾ ਹੈ। ਪਰ ਅੱਜ ਵੀ ਸਾਡੇ ਇਸ ਭਾਰਤ ਦੇਸ਼ ਦੇ ਵਿੱਚ ਇਹੋ ਜਿਹੇ ਲੋਕ ਹਨ ਜਿਹੜੇ ਜੁਗਾੜ ਨਾਲ ਕੰਮ ਕਰਦੇ ਹਨ। ਦੇਖੋ, ਇਸ ਬੱਚੇ ਨੇ ਕੀ ਜੁਗਾੜ ਲਗਾਇਆ। ਇਸ ਬੱਚੇ ਦੀ ਮਾਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਸੀ। ਇੱਕ ਦਿਨ ਉਹ ਬਿਮਾਰ ਹੋ ਗਈ ਤਾਂ ਇਸ ਬੱਚੇ ਨੇ ਇੱਕ ਕੈਨ ਲਿਆ, ਸਾਈਕਲ ਲਿਆ ਤੇ ਇਹਨੇ ਇਸ ਬੱਚੇ ਨੇ ਇਸ ਕੈਨ ਦੇ ਵਿੱਚ ਕੈਨ ਤੋਂ ਹੀ ਉਸਨੇ ਕੱਪੜੇ ਧੋਣ ਵਾਲੀ ਮਸ਼ੀਨ ਤਿਆਰ ਕਰ ਦਿੱਤੀ, ਜੋ ਕਿ ਉਹਦੇ ਵਿੱਚ ਕੱਪੜੇ ਪਾਉਂਦਾ ਹੈ ਤੇ ਫਿਰ ਉਹ ਸਾਈਕਲ ਦੇ ਪੈਡਲ ਮਾਰ ਮਾਰ ਕੇ ਉਸ ਮਸ਼ੀਨ ਨੂੰ ਚਲਾਉਂਦਾ ਹੈ। ਦੇਖੋ ਕਿੰਨਾ ਸੋਹਣਾ ਤਰੀਕਾ ਹੈ ਬੱਚੇ ਨੇ ਤਿਆਰ ਕੀਤਾ ਹੈ। ਇੱਕ ਮਾਂ ਦੇ ਪੁੱਤ ਨੇ ਆਪਣੀ ਮਾਂ ਵਾਸਤੇ ਕਿੰਨਾ ਵਧੀਆ ਜੁਗਾੜ ਬਣਾ ਦਿੱਤਾ। ਅੱਜ ਇਸ ਬੱਚੇ ਤੇ ਮਾਣ ਹੈ। ਵੀਡੀਓ ਦੇਖਣ ਵਾਲੇ ਲਾਈਕ ਜ਼ਰੂਰ ਕਰਨ, ਸ਼ੇਅਰ ਜ਼ਰੂਰ ਕਰਨ ਵੀਡੀਓ ਨੂੰ। ਤੁਸੀਂ ਲੋਕਾਂ ਨੇ ਹੀ ਪੁਰਾਣੇ ਜ਼ਮਾਨੇ 'ਚ ਦੇਖਿਆ ਹੋਏਗਾ, ਖੇਤਾਂ ਦੇ ਵਿੱਚ ਅਸੀਂ ਕਿਸਾਨ ਜਦੋਂ ਫਸਲ ਬੀਜਦੇ ਸੀ, ਉਸ ਫਸਲ ਤੇ ਜਦੋਂ ਪੰਛੀ ਆਉਂਦੇ ਸੀ, ਉਹ ਫਸਲ ਨੂੰ ਖਰਾਬ ਕਰਦੇ ਸੀ, ਚੁੱਗ ਜਾਂਦੇ ਸੀ, ਬੀਜ ਨੂੰ ਚੁੱਗ ਜਾਂਦੇ ਸੀ ਤਾਂ ਡਰਨੇ ਖਿਲਾਰਦੇ ਸੀ ਕਿ ਪੰਛੀ ਨਾ ਆਉਣ। ਪਰ ਦੇਖੋ, ਇਸ ਬੰਦੇ ਨੇ ਨਵਾਂ ਜੁਗਾੜ ਬਣਾ ਦਿੱਤਾ। ਇਸਨੇ ਪੱਖਾ ਲੈ ਕੇ ਇੱਕ ਪੱਖਾ ਲਿਆ, ਇੱਕ ਥਾਲੀ ਲਈ, ਉਹ ਪੱਖਾ ਚੱਲਦਾ ਆ ਤੇ ਜੋ ਥਾਲੀ ਉੱਤੇ ਉਹ ਡੰਡਾ ਵੱਜਦਾ ਆ, ਉਹਦੀ ਆਵਾਜ਼ ਇੰਨੀ ਹੁੰਦੀ ਆ ਕਿ ਪੰਛੀ ਉਸ ਖੇਤ ਵਿੱਚ ਨਹੀਂ ਆਉਂਦੇ। ਦੇਖੋ ਕਿੱਦਾਂ ਵਧੀਆ ਜੁਗਾੜ ਲਾਇਆ। ਕੋਈ ਕਮੀ ਨਹੀਂ ਸਾਡੇ ਦੇਸ਼ 'ਚ ਜੁਗਾੜਾਂ ਦੀ ਵੈਸੇ। ਮੈਨੂੰ ਤਾਂ ਬਹੁਤ ਪਸੰਦ ਆਇਆ ਜੁਗਾੜ। ਇੱਧਰ ਦੇਖ ਲਓ, ਇੱਕ ਹੋਰ ਜੁਗਾੜ ਆ ਗਿਆ। ਟਿਊਬਵੈੱਲਾਂ 'ਤੇ ਪਾਣੀ ਆਉਂਦਾ ਸੀ, ਮੀਟਰ ਚੱਲਦੇ, ਬਿਜਲੀ ਨਹੀਂ, ਬਿਜਲੀ ਨਾਲ ਮੋਟਰਾਂ ਚੱਲਦੀਆਂ, ਲੋਕਾਂ ਦੇ ਬਿੱਲ ਆਉਂਦੇ। ਪਰ ਇਸ ਬੰਦੇ ਨੇ ਦੇਖ ਲਓ, ਮੋਟਰਸਾਈਕਲ ਦੇ ਨਾਲ ਹੀ ਮੋਟਰ ਚਲਾ ਦਿੱਤੀ। ਹੈ ਨਾ ਵਧੀਆ ਤਰੀਕਾ?
ਕਿੰਨਾ ਵਧੀਆ ਜੁਗਾੜ ਲਗਾਇਆ ਹੋਇਆ ਇਸ ਬੰਦੇ ਨੇ।
कौन है ये लोग? कहां से आते हैं ये?
ਦੋਸਤੋ, ਜਿਵੇਂ ਅਸੀਂ ਜਾਣਦੇ ਹਾਂ ਕਿ ਦਰਖਤਾਂ 'ਤੇ ਚੜ੍ਹਨਾ ਜਿਹੜਾ ਸੀ ਉਹ ਬਹੁਤ ਔਖਾ ਹੁੰਦਾ ਸੀ, ਬਹੁਤ ਔਖਾ ਚੜ੍ਹਿਆ ਜਾਂਦਾ ਹੈ। ਕੇਰਲ ਵੱਲ ਦੇਖੋ, ਉੱਥੋਂ ਦੇ ਲੋਕ ਨਾਰੀਅਲ ਦੇ ਏਡੇ ਵੱਡੇ ਦਰਖਤਾਂ 'ਤੇ ਚੜ੍ਹਦੇ, ਨਾਰੀਅਲ ਤੋੜਦੇ ਆ। ਪਰ ਇੱਕ ਬੰਦੇ ਨੇ ਦੇਖੋ ਜੁਗਾੜ ਕੀ ਲਾਇਆ, ਉਹਨੇ ਦਰਖਤਾਂ 'ਤੇ ਚੜ੍ਹਨ ਵਾਲੀ ਮਸ਼ੀਨ ਹੀ ਬਣਾ ਦਿੱਤੀ। ਉਸ 'ਤੇ ਬੈਠ ਕੇ ਉਹ ਮਸ਼ੀਨ 'ਤੇ ਚੜ੍ਹ ਜਾਂਦੇ ਨੇ ਤੇ ਦਰਖਤ 'ਤੇ ਚੜ੍ਹ ਕੇ ਨਾਰੀਅਲ ਵੀ ਤੋੜਦੇ ਨੇ, ਹੋਰ ਵੀ ਦਰਖਤਾਂ 'ਤੇ ਚੜ੍ਹਦੇ ਨੇ। ਔਰ ਇਸ ਮਸ਼ੀਨ ਨੂੰ ਕੰਟਰੋਲ ਕਰਨ ਵਾਲੀ ਰੇਸ ਵੀ ਆ, ਬ੍ਰੇਕ ਵੀ ਆ, ਉਹਨੂੰ ਰੋਕਣ ਵਾਸਤੇ ਬਣੀ ਹੋਈ। ਤੇ ਕਿਵੇਂ ਲੱਗਾ ਤੁਹਾਨੂੰ ਇਹ ਜੁਗਾੜ? ਲੋਕੀ ਬਾਈਕ, ਮੋਟਰਸਾਈਕਲ ਅਸੀਂ ਲੋਕ ਕਿਤੇ ਜਾਣ ਲਈ ਯੂਜ਼ ਕਰਦੇ ਹਾਂ, ਹਨਾ, ਕੁਛ ਮਤਲਬ ਸ਼ੌਂਕ ਵਾਸਤੇ ਕੋਈ ਲੈਂਦਾ ਚਲਾਉਂਦਾ, ਕੋਈ ਪੈਸ਼ਨ ਵਾਸਤੇ ਲੈਂਦਾ ਚਲਾਉਂਦਾ ਆ ਬਾਈਕਸ ਨੂੰ। ਕੋਈ ਸ਼ੌਂਕ ਹੁੰਦਾ ਕਿਸੇ ਨੂੰ ਰੇਸਰ ਬਾਈਕ ਲੈਣ ਦਾ। ਪਰ ਇੱਧਰ ਵੇਖੋ, ਇਹਨਾਂ ਨੇ ਤਾਂ ਜੁਗਾੜ ਹੀ ਵੱਖਰਾ ਲਗਾ ਦਿੱਤਾ। ਇਹਨਾਂ ਨੇ ਤੇ ਬਾਈਕ ਨੂੰ ਇੱਕ ਟੋਕੇ ਦੇ ਨਾਲ ਲਾ ਕੇ ਟੋਕਾ ਹੀ ਚਲਾ ਦਿੱਤਾ। ਵੇਖੋ ਕਿਵੇਂ ਪੱਠੇ ਕੁਤਰ ਰਹੇ ਨੇ, ਸਾਈਕਲ ਦੇ ਨਾਲ ਪੱਠੇ ਕੁਤਰ ਰਹੇ ਨੇ। Wow, amazing. ਆਹ ਵੇਖੋ, ਵਾਢੀ ਕਰਦੇ ਸੀ ਸਾਡੇ ਕਿਸਾਨ ਗਰਮੀਆਂ ਸਰਦੀਆਂ ਹੱਥਾਂ ਨਾਲ ਦਾਤਰੀ ਲੈ ਲੈ। ਇਹਨਾਂ ਲੋਕਾਂ ਨੇ ਜੁਗਾੜ ਲਗਾ ਲਗਾ ਕੇ ਦੇਖੋ ਬੋਰੀ, ਕਣਕ ਦੀ ਬੋਰੀ ਕਿੱਦਾਂ ਭਰ ਰਿਹਾ। ਵੇਖੋ, ਮਸ਼ੀਨ ਬਣਾਤੀ, ਥੱਲੋਂ ਕਣਕ ਨੂੰ ਚੱਕ ਕੇ ਸਿੱਧੀ ਬੋਰੀ ਦੇ ਵਿੱਚ ਪਾ ਰਹੇ ਨੇ। ਆਹ ਦੇਖ ਲਓ ਨਵਾਂ ਜੁਗਾੜ, ਕੱਪੜੇ ਪ੍ਰੈਸ ਕਰਨ ਦੀ ਤਕਨੀਕ ਸਿੱਖ ਲਓ। ਇਸ ਔਰਤ ਨੇ ਕੁੱਕਰ ਦੇ ਨਾਲ ਹੀ ਕੱਪੜੇ ਪ੍ਰੈਸ ਕਰ ਦਿੱਤੇ, ਸੂਟ। ਹਾਂ, ਦੇਖਿਆ ਜੁਗਾੜ, ਕਿੰਨੇ ਜੁਗਾੜੀ ਲੋਕ ਨੇ ਸਾਡੇ ਲੋਕ। ਕੋਈ ਕਮੀ ਨਹੀਂ ਹਿੰਦੁਸਤਾਨ ਦੇ ਵਿੱਚ ਜੁਗਾੜ ਕਰਨ ਵਾਲਿਆਂ ਦੀ। ਆਹ ਵੇਖੋ ਨਵਾਂ ਜੁਗਾੜ ਕਿੰਨਾ ਵਧੀਆ ਲੱਗਾ। ਉਹਨਾਂ ਨੇ ਪਾਈਪ ਦੇ ਨਾਲ ਹੀ ਗੁਬਾਰੇ ਬੰਨ੍ਹ ਦਿੱਤੇ ਤੇ ਗੁਬਾਰਿਆਂ ਦੇ ਨਾਲ ਪਾਈਪ ਉੱਪਰ ਕਰ ਦਿੱਤੀ ਤੇ ਪਾਈਪ ਦੇ ਵਿੱਚ ਇਹਨਾਂ ਨੇ ਹਰ ਥਾਂ ਤੇ ਐਗਜ਼ਿਟ ਪੁਆਇੰਟ ਬਣਾ ਦਿੱਤੇ ਫਸਲ ਨੂੰ ਪਾਣੀ ਦੇਣ ਨੂੰ। ਕਿੰਨੀ ਵਧੀਆ ਤਕਨੀਕ ਹੈ, ਮਿਹਨਤ ਵੀ ਘੱਟ ਗਈ। ਵਾਓ। ਤੁਹਾਡੇ ਵੀ ਕਿਸੇ ਦੇ ਇਸੇ ਤਰ੍ਹਾਂ ਜੁਗਾੜ ਹੁੰਦੇ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਕਿਹੜੇ ਕਿਹੜੇ ਜੁਗਾੜ ਵੀ ਵਰਤਦੇ ਹੋ। ਆ ਦੇਖੋ, ਜਿਵੇਂ ਘਰ ਵਿੱਚ ਛੋਟੀ ਮੋਟੀ ਕਾਇਰੀ ਆ, ਪਾਰਕ ਆ, ਉੱਥੇ ਪਾਣੀ ਦੇਣ ਲਈ ਦੇਖੋ ਕਿੱਦਾਂ ਵਧੀਆ ਜੁਗਾੜ ਕੱਢਿਆ। ਟੇਬਲ ਫੈਨ ਦੇ ਉੱਪਰ ਪਾਈਪ ਫਿੱਟ ਕਰਤੀ।
ਆਹ ਚੱਕੋ ਹੋਰ ਜੁਗਾੜ। ਹੁਣ ਤਾਂ ਮਿਸਤਰੀਆਂ ਦੇ ਕੰਮ ਵੀ ਸੌਖੇ ਹੋ ਗਏ। ਪਹਿਲਾਂ ਵਿਚਾਰੇ ਚੁੱਕ ਕੇ ਬਾਲਟੇ ਇੱਟਾਂ ਦੇ, ਰੇਤ ਦੇ, ਬਜਰੀ ਦੇ ਉੱਪਰ ਜਾਂਦੇ ਸੀ ਪੌੜੀਆਂ ਚੜ੍ਹ ਕੇ। ਆਹ ਦੇਖੋ, ਇਸ ਮਿਸਤਰੀ ਨੇ ਕਿੰਨਾ ਸੌਖਾ ਜੁਗਾੜ ਕੱਢ ਦਿੱਤਾ। ਸਿੱਧਾ ਹੀ ਉੱਪਰ ਫਾਟਕ ਵਾਂਗ ਬਣਾਤਾ ਨੇ, ਸਿੱਧੀਆਂ ਇੱਟਾਂ ਉੱਤੇ ਪਹੁੰਚਾਤੀਆਂ। ਇਹ ਅਸਾਮ ਦੇ ਆਦਮੀ ਹੈ ਇੱਕ। ਇਹਨਾਂ ਦੀ ਲਾਈਫ ਬਹੁਤ ਉਤਾਰ ਚੜ੍ਹਾਅ ਵਾਲੀ ਰਹੀ, ਜਿਹਦੇ ਕਰਕੇ ਇਹਨਾਂ ਨੇ ਪੜ੍ਹਾਈ ਨਹੀਂ ਕਰ ਸਕੇ ਗਾ, ਪਰ ਇਹਨਾਂ ਦੇ ਸ਼ੌਂਕ ਸੀ, ਇਹਨਾਂ ਨੇ ਆਪਣੇ ਸੁਪਨੇ ਮਰਨ ਨਹੀਂ ਦਿੱਤੇ। ਇਹਨਾਂ ਨੇ ਇਨਵੈਂਸ਼ਨਾਂ ਕੀਤੀਆਂ ਬਹੁਤ ਸਾਰੀਆਂ। ਇਹਨਾਂ ਨੇ ਮਤਲਬ ਮਸ਼ੀਨ ਬਣਾਈਆਂ। ਇਹਨਾਂ ਨੇ ਅਨਾਰ ਦੇ ਦਾਣੇ ਕੱਢਣ ਵਾਲੀ ਇੱਕ ਮਸ਼ੀਨ ਬਣਾਈ, ਜਿਹੜੀ ਕਿ ਬਹੁਤ ਪ੍ਰਚਲਿਤ ਹੋਈ ਲੋਕਾਂ ਦੁਆਰਾ। ਇਹਨਾਂ ਦੇ ਕਈ ਇਹੋ ਜਿਹੇ ਇਨਵੈਂਸ਼ਨਾਂ ਨੇ ਜਿਹੜੀਆਂ ਅਮਰੀਕਾ ਵਾਲੇ ਵੀ ਪਸੰਦ ਕਰ ਰਹੇ ਨੇ। ਇਹਨਾਂ ਦੀ ਇਨਵੈਂਸ਼ਨ ਵਾਸਤੇ ਨਾਸਾ ਵੱਲੋਂ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਦੋਸਤੋ, ਛੱਲੀਆਂ ਤਾਂ ਆਪਾਂ ਬਹੁਤ ਖਾਂਦੇ, ਜਿਹਨੂੰ ਭੁੱਟਾ ਕਹਿੰਦੇ ਆ। ਤੁਹਾਨੂੰ ਪਤਾ ਇਹਨਾਂ ਦੇ ਦਾਣੇ ਲਾਹੁਣੇ ਕਿੰਨੇ ਔਖੇ ਹੁੰਦੇ ਆ? ਆਹ ਦੇਖੋ, ਜੁਗਾੜੀਆਂ ਨੇ ਇਹਦਾ ਵੀ ਜੁਗਾੜ ਬਣਾ ਦਿੱਤਾ, ਛੱਲੀ ਦੇ ਦਾਣੇ ਵੱਖ ਕਰਨੇ। ਵਾਓ, ਕਿੰਨਾ ਵਧੀਆ ਤਰੀਕਾ ਬਣਾਇਆ ਉਹਨਾਂ ਨੇ। ਤੁਹਾਨੂੰ ਵੀ ਪਸੰਦ ਆ ਰਹੇ ਨੇ ਤਰੀਕੇ ਤਾਂ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਨਾਰੀਅਲ ਤੁਸੀਂ ਸਾਰੇ ਲਿਆਉਂਦੇ ਹੋ, ਤੁਹਾਨੂੰ ਪਤਾ ਨਾਰੀਅਲ ਤੋੜਨਾ ਕੱਟਣਾ ਕਿੰਨਾ ਔਖਾ ਹੁੰਦਾ, ਘਰ 'ਚ ਕਈ ਕੁਝ ਕਰਨਾ ਪੈਂਦਾ ਹਨਾ। ਤੇ ਆਹ ਵੇਖੋ, ਇਹਨਾਂ ਨੇ ਕੀ ਜੁਗਾੜ ਬਣਾਇਆ, ਕਈ ਨਾਰੀਅਲ ਇੱਕ ਮਿੰਟ 'ਚ ਤੋੜ ਦਿੰਦੇ ਨੇ। ਇਹ ਹਰਿਆਣਾ ਦੇ ਕੁਲਦੀਪ ਸਿੰਘ ਨੇ। ਦੇਖੋ, ਇਹਨਾਂ ਨੇ ਜੁਗਾੜ ਬਣਾਇਆ, ਇਹਨਾਂ ਨੇ ਕਿ ਏਅਰਕ੍ਰਾਫਟ ਬਣਾ ਦਿੱਤਾ ਜਿਹੜਾ ਕਿ ਬਾਰਾਂ ਫੁੱਟ ਤੱਕ ਉੱਡ ਸਕਦਾ ਆ, ਤੇ ਇਹਦੇ ਨਾਲ ਇਹ ਆਪਣੇ ਦਿਲ ਦੀ ਰੀਝ ਵੀ ਪੂਰੀ ਕਰ ਲੈਂਦੇ ਨੇ। ਇਹ ਜਹਾਜ਼ ਤੇ ਬਹਿ ਕੇ ਝੂਟੇ ਵੀ ਲੈ ਲੈਂਦੇ ਨੇ। ਜਿਨ੍ਹਾਂ ਦੇ ਜਹਾਜ਼ ਤੇ ਬੈਠਣ ਦਾ ਸ਼ੌਂਕ ਆ, ਉਹ ਪੂਰਾ ਹੋ ਜਾਂਦਾ ਵਾ। ਕਿੰਨਾ ਵਧੀਆ ਤਰੀਕੇ ਨਾਲ ਇਹਨਾਂ ਨੇ ਤਿਆਰ ਕੀਤਾ ਹੈ। ਸਾਨੂੰ ਮਾਣ ਹੋਣਾ ਚਾਹੀਦਾ ਆਪਣੇ ਲੋਕਾਂ ਦੇ ਉੱਤੇ, ਹਿੰਦੁਸਤਾਨ ਦੇ ਲੋਕਾਂ ਦੇ ਉੱਤੇ, ਜਿਹੜੇ ਇੱਦਾਂ ਦੀਆਂ ਇਨਵੈਂਸ਼ਨ ਕਰਦੇ ਨੇ। ਬਹੁਤ ਸਾਰੀਆਂ ਇਨਵੈਂਸ਼ਨਸ ਹੁੰਦੀਆਂ ਨੇ ਭਾਰਤ ਵਿੱਚ, ਪੰਜਾਬ ਵਿੱਚ। ਤੁਸੀਂ ਵੀ ਦੱਸੋ ਕਿਹੜੀ ਕਿਹੜੀ ਇਨਵੈਂਸ਼ਨ ਤੁਸੀਂ ਕਰ ਚੁੱਕੇ ਹੋ। Thank you. Subscribe ਕਰੋ ਸਾਡੇ ਚੈਨਲ ਨੂੰ, ਲਾਈਕ ਕਰੋ।